मंच पंजाब सरकार के के सारी समूह चेयरमैन साहबान पिंडे हुए साहबान गुरु फतेह प्रवान करो जी वागुरु जी का खालसा वागुरु जी की फतेह अज का दिन कांग्रेस पार्टी वालों कांग्रेस पार्टी दे ਲੋਕੀਵੰਨੋ ਸਦਾ ਹਪਜਨ ਸਿਕੀਓਜੀ ਦੇ ਸੰਬੰਧ ਵਿੱਚ ਬੋਲ ਲਗੇ ਮਾਰੇ ਸ਼ਬਦ ਹਾਲਾਂਕਿ ਇਹ ਰੋਜ਼ ਹੀ ਮਾਰੇ ਸ਼ਬਦ ਬੋਲਣ ਤੇ ਅੱਜ ਦੀ ਨੇ ਪਰ ਹੱਦ ਹੋ ਗਈ ਇਹਨਾਂ ਨੇ ਪੰਜਾਬ ਦੇ ਦਲਿਤ ਨੂੰ ਟਾਰਗੇਟ ਕਰ ਲਿਆ ਅੱਜ ਤੱਕ ਨਹੀਂ ਰਾਜਨੀਤੀ ਦੇ ਵਿੱਚ ਸਭ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ ਵਾਲੇ ਪੰਜਾਬ ਦਾ ਦਲਿਤ ਵਰਗ ਜਿਹਨੂੰ ਇਹਨਾਂ ਨੇ ਟਾਰਗੇਟ ਕਰ ਲਿਆ ਕਦੀ ਗਾਰੇ ਰੰਗ ਦੇ ਨਾਮ ਕਦੀ ਮਿਨਿਸਟਰੀ ਇਹਦੇ ਵਿੱਚ ਬੈਂਡ ਵਾਜੇ ਵਾਲਿਆਂ ਦੇ ਹੋਂਦ ਦੇ ਨਾਮ ਤੇ ਮੈਂ ਕਹਿੰਦੀ ਐ ਕਿ ਸੰਲੈਨੇ ਪੰਜਾਬ ਦੀਆਂ ਜੇ ਇੱਕ ਬੈਂਡ ਵਾਜਾ ਵਜਾਉਣ ਵਾਲੇ ਦਾ ਪੁੱਤਰ ਜਿਹਨੇ ਮਿਹਨਤ ਨਾਲ ਮਿਹਨਤ ਕਸ਼ ਹੋ ਕੇ ਆਪਣੇ ਪੁੱਤਰ ਨੂੰ ਈਟੀਓ ਬਣਾਇਆ ਪੜਾਣ ਖਾ ਕੇ ਉਹ ਪੰਜਾਬ ਸਰਕਾਰ ਦੇ ਵਿੱਚ ਮਿਨਿਸਟਰ ਬਣ ਗਏ ਇਹ ਮਸਾਲਾ ਨੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਮਿਹਨਤ ਕਸ਼ ਲੋਕ ਜਿਹੜੇ ਬੈਂਡ ਵਾਜੇ ਵਾਲੇ ਨੂੰ ਸੁਪਨੇ ਹੋਣ ਲੱਗ ਪਏ ਹੋਣੇ ਕਿ ਅਸੀਂ ਆਪਣੇ ਬੱਚਿਆਂ ਨੂੰ ਪੜਾਅ ਖਾ ਕੇ ਇੱਥੇ ਤੱਕ ਪਹੁੰਚਾ ਸਕਦੇ ਆ ਇਹ ਗਿਲੀ ਹੋਈ ਸੋਚ ਇਸ ਗਿਲੀ ਹੋਈ ਸੋਚ ਦਾ ਐ ਲੋਪੀ ਪਾਗਲ ਹੋ ਗਿਆ ਮੈਂ ਕਿੰਨੇ ਖੁੱਲੇ ਸ਼ਬਦਾਂ ਦੇ ਵਿੱਚ ਕਦੀ ਪੰਜਾਬ ਦੇ ਸੰਤਾਂ ਨੂੰ ਵਪਾਰੀ ਦੱਸਦਾ ਕਦੀ ਪੰਜਾਬ ਦੇ ਮਨਿਸਟਰ ਨੂੰ ਬੈਂਡ ਵੋਜੇ ਵਾਲਾ ਦੱਸਦਾ ਕਦੀ ਸਾਡੇ ਐਮ ਐਲ ਏ ਸ ਨੂੰ ਮੁੱਠੀ ਦੇਲ ਦੱਸਦਾ ਇਹਦੀ ਮਾੜੀ ਸੋਚ ਤਾਂ ਨਹੀਂ ਤੀ ਜਾ ਕੇ ਕਿ ਇਹਨਾਂ ਨੂੰ throਥਾਤੇ ਮੈਂ ਕਹਿੰਦੀ ਕਿ ਅਸੀਂ

ਤੁਸੀਂ ਅੱਜ ਕੀ ਹੋ ਤੁਹਾਡੀਆਂ ਜਨਮ ਕੁੱਟੜੀਆਂ ਹੁਣ ਲੋਕ ਖੁੱਲਣਗੇ ਪੰਜਾਬ ਦੇ ਰਜਿਤ ਦਲਿਤ ਬੰਦੇ ਜਿਹੜੇ ਸਾਡੇ 40-42% ਨੇ ਤੁਹਾਨੂੰ ਘਰਾਂ ਚੋਂ ਨਿਕਲਣਾ ਬੰਦ ਕਰ ਜਾਈਂ ਲੋਕਾਂ ਦਾ ਇਹ ਵੋਟ ਗਈ ਚੁੱਕੀ ਆਪਣਾ ਇਹ ਪਾਗਲ ਹੋ ਗਏ ਸੰਗਤ ਪੜ ਵਾਲੇ ਲੋਕਾਂ ਨੂੰ ਇਹਨਾਂ ਦੇ ਦਰਵਾਜ਼ਿਆਂ ਚੋਂ ਨਿਕਲਣਾ ਬੰਦ ਕਰ ਦਿਓ ਪਿੰਡਾਂ ਦੇ ਵਿੱਚ ਹੁਣ ਤੁਸੀਂ ਵੜ ਕੇ ਦਿਖਾਓ ਤੁਸੀਂ ਕਹਿੰਦੇ ਸੀ ਨਾ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਮੈਨੂੰ ਪਿੰਡਾਂ ਚ ਨਹੀਂ ਵੰਦਣੇ ਹੁਣ ਤੁਸੀਂ ਵੜ ਕੇ ਦਾ ਸਵਾਗਤ ਕਰਦੇ ਜੁੱਤੀਆਂ ਨਾਲ ਹਾਰਿਆਂ ਨਾਲ ਪੱਥੀਆਂ ਨਾਲ ਤੁਹਾਡੇ ਸਵਾਗਤ ਪਿੰਡਾਂ ਦੇ ਵਿੱਚ ਹੋਣਗੇ ਸਮਾਂ ਬੜਾ ਨੇੜੇ ਆ ਗਿਆ ਸਮਾਂ ਬੜਾ ਨੇੜੇ ਆ ਗਿਆ ਮੈਂ ਇੱਕ ਵਾਰੀ ਹੋਰ ਪੰਜਾਬ ਦੇ ਪ੍ਰਧਾਨ ਰਾਜਾ ਫਰਿੰਗ ਨੂੰ ਇਹ ਚੈਲੰਜ ਕਰਦੀ ਹਾਂ ਕਿ ਤੁਸੀਂ ਸਟੇਜ ਤੇ ਕਿ ਆਏ ਸੀ ਆਪਣੇ ਬੱਚਿਆਂ ਨੂੰ ਕਿ ਕਹਾਣ ਮਰੋੜ ਦੇ ਆਈਡੀਓ ਦੀ 3 ਮਿੰਟ ਲੱਗਦੇ ਆ ਬੱਚੇ ਦੇਝ ਹੋਣਾ ਚਾਹੀਦਾ ਲੋਕ ਸਿੰਘ ਸਾਹਮਣੂ ਇਹ ਬੇਨਤੀ ਕਰਦੀ ਹੈ ਕਿ ਇਹਨਾਂ ਨੇ ਸਟੇਜ ਤੋਂ ਆਪਣੇ ਵਰਕਰਾਂ ਨੂੰ ਵੰਗਾਲਿਆ ਵਰਗਲਾਇਆ ਕਿ ਇਹ ਦੀਓ ਦੀ ਤਾਣ ਮਰੋੜਦੇ ਉੱਤੇ 30 ਮਿੰਟ ਲੱਗਦੇ ਆ ਇਹ ਛੋਟੀ ਗੱਲ ਨਹੀਂ ਹੈ ਵੱਡੀਆਂ ਗੱਲਾਂ ਪੰਜਾਬ ਦੇ ਦਲਿਤ ਨੂੰ ਇਹ ਸੋਚਣਾ ਪਊਗਾ ਪੰਜਾਬ ਦੇ ਦਲਿਤ ਨੂੰ ਇਹ ਸੋਚਣਾ ਪਵੇਗਾ ਕਿ ਅੱਜ ਤੱਕ ਇਹਨਾਂ ਨੇ ਤੁਹਾਨੂੰ ਮਾਨ ਸਨਮਾਨ ਨਹੀਂ ਦਿੱਤਾ ਜਿੱਦ ਤੱਕ ਦੇ ਕੇ ਚੁਟਾਰਿਆ ਜਿੱਦ ਆਡੀਆਂ ਗੱਲਾਂ ਪੰਜਾਬ ਦੇ ਆਮ ਲੋਕਾਂ ਨੂੰ ਸੋਚਣੀਆਂ ਪੈਣਗੀਆਂ ਪੰਜਾਬ ਸਰਕਾਰ ਜੇ ਦੀ ਸੋਚ ਕਰਾਉਣ ਤੋਂ ਸ਼ੁਰੂ ਹੁੰਦੀ ਆ ਜੇ ਦੀ ਸਹੂਲਤਾਂ ਹਰ ਇੱਕ ਗ੍ਰਾਮ ਤੋਂ ਸ਼ੁਰੂ ਹੁੰਦੀਆਂ ਪੰਜਾਬ ਦੇ ਮਾਨਯੋਗ ਸੀਐਮ ਸਾਹਿਬ ਜਿਨ੍ਹਾਂ ਨੇ ਸਾਰੀ ਰਾਜਨੀਤੀ ਪਿਛਲੇ ਚਾਰ ਸਾਲਾਂ ਦੀ ਆਮ ਲੋਕਾਂ ਵਾਸਤੇ ਕੀਤੀ ਆ ਵਿਕਾਸ ਦੇ ਨਾਂ ਤੇ ਲੜਾਂਗੇ ਵਿਕਾਸ ਦੇ ਨਾਂ ਤੇ ਜਿੱਤਾਂਗੇ ਹੁਣ 95 99 ਨਹੀਂ ਹੁਣ 157 ਜੁਤੇ ਕੇ ਦਿਖਾਵਾਂਗੇ ਤੁਹਾਡੀ ਤੋਰ ਦੇ ਕੋਟਾ ਰੱਖੇ ਇਜਲੀ ਬਾਜੀ ਦੀ ਜਿਹੜੀ ਇੱਥੇ ਹਰ ਇੱਕ ਇਨਸਾਨ ਦੇ ਵਿੱਚ ਗੂਚੇਗੀ ਐਸੋ ਚਸਰਦਾਰ ਫਕੀਰ ਸਿੰਘ ਜੀ ਮਾਨ ਦੀ ਮਹਿਦਤ ਸੀ ਜਿਹੜੀ ਸਾਡੇ ਰਗਾਂ ਦੇ ਵਿੱਚ ਖੂਨ ਵਾਂਗ ਕੇ ਵਹਿਣ ਲੱਗ ਗਈ ਹੁਣ ਤੁਹਾਨੂੰ ਨਿਕਲਦਾ ਸਿਰ ਜੁ ਕਿਹਨੂੰ ਕਹਿੰਦੇ ਆ ਪਿੰਡਾਂ ਚ ਨਾਮ ਵਰਨਾ ਕਿਹਨੂੰ ਕਹਿੰਦੇ ਇੱਥੇ ਨੂੰ ਦਿਖਾਵਾਂਗੇ ਆਪਣੀ ਸੋਚ ਨੂੰ ਲਗਾਮ ਦਿਓ ਆਪਣੀ ਜ਼ੁਬਾਨ ਨੂੰ ਲਗਾਮ ਦਿਓ ਨਹੀਂ ਤਾਂ ਲੋਕ ਹੱਥ ਚ ਪਾ ਕੇ ਕੱਢ ਲੈਣਗੇ ਜ਼ੁਬਾਨ ਨਾ ਵੀ ਤੁਹਾਡੇ ਹੱਥ ਚ ਪਾ ਕੇ ਕੱਢਣਾ ਚਾਹੁੰਦੇ ਇੱਕ ਵਾਰੀ ਫੇ ਪੰਜਾਬ ਦੇ ਸਾਰੇ ਦਲਿਤ ਵਰਗ ਨੂੰ ਸਲਾਮ ਹੈ ਜਿਹੜੇ ਮਿਹਨਤ ਕਾਸ਼ ਨੇ ਜਿਹੜੇ ਹਰ ਇੱਕ ਤਰ੍ਹਾਂ ਦਾ ਕੰਮ ਕਰਦੇ ਨੇ ਸਫਾਈ ਵੀ ਕਰਦੇ ਨੇ ਬੈਡ ਵੀ ਬਚਾਉਂਦੇ ਨੇ ਔਰ ਦੂਜੇ ਤਰ੍ਹਾਂ ਬੈਡ ਬਚਾਉਣਾ ਵੀ ਚੰਗੀ ਤਰ੍ਹਾਂ ਜਾਣਦੇ ਨੇ ਜਿਵੇਂ ਬਾਈ ਦੇ ਵਿੱਚ ਬੁਝਾਇਆ ਸੀ ਐਸੇ ਤਰ੍ਹਾਂ ਸਟਾਈ ਦੇ ਵਿੱਚ ਬੁਝਾਵਾਂਗੇ ਫੇਰ ਇਹਦੀ ਅਕਲ ਟਿਕਾਣੇ ਹੋਣੀ